ਕਿੱਥੇ ਪਲਟ ਰਹੇ ਨੇ ਟਰੈਕਟਰ, ਕਿੱਥੇ ਪਲਟ ਰਹੀਆਂ ਨੇ ਟਰਾਲੀਆਂ। ਜੀ ਹਾਂ, ਰੋਜ਼ਾਨਾ ਹੀ ਹੋ ਰਿਹਾ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਅਤੇ ਲੋਕਾਂ ਨੂੰ ਆ ਰਹੀਆਂ ਨੇ ਭਾਰੀ ਦਿੱਕਤਾਂ। ਕੁਝ ਅਜਿਹਾ ਹੀ ਹੋਇਆ ਬੀਤੇ ਦਿਨੀ ਗੜਸ਼ੰਕਰ ਦੇ ਦਸੂਹਾ ਰੋਡ ਤੇ, ਜਿੱਥੇ ਇੱਕ ਤੂੜੀ ਨਾਲ ਭਰੀ ਹੋਈ ਟਰਾਲੀ ਪਲਟ ਗਈ। ਟਰਾਲੀ ਪਲਟਣ ਦੇ ਨਾਲ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾਅ ਹੋ ਗਿਆ, ਪਰ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਕਾਫੀ ਸਮੇਂ ਤੱਕ ਉੱਥੇ ਜਾਮ ਹੀ ਲੱਗਿਆ ਰਿਹਾ, ਜਿਸ ਤੋਂ ਬਾਅਦ ਉੱਥੇ ਕਰਮਚਾਰੀਆਂ ਨੇ ਆ ਕੇ ਸੁਰੱਖਿਆ ਫੋਰਸ ਦੇ ਨੇ ਇਸ ਜਾਮ ਨੂੰ ਖੁਲਵਾਇਆ ਅਤੇ ਸਾਰਾ ਰਸਤਾ ਸਾਫ਼ ਕੀਤਾ। ਸੋ ਦੋਸਤੋ, ਤੁਸੀਂ ਵੀ ਦੇਖੋ ਇਸ ਪੂਰੇ ਮੌਕੇ ਤੇ ਕੀ ਕਹਿਣਾ ਹੈ ਲੋਕਾਂ ਦਾ।
ਮਹਿੰਦਰ ਕੁਮਾਰ ਬੱਡੋਆਣ। ਅੱਜ ਜੋ ਸਨੌਰ ਵਿਖੇ ਜਿਹੜੀ ਤੂੜੀ ਦੀ ਟਰਾਲੀ ਜਿਹੜੀ ਸੈਲੇ ਫੈਕਟਰੀ ਨੂੰ ਜਾ ਰਹੀ ਸੀ, ਅੱਡੇ ਵਿੱਚ ਪਲਟ ਗਈ। ਇਹ ਪਲਟਣ ਦੇ ਨਾਲ ਲੋਕਾਂ ਨੂੰ, ਰਾਹਗੀਰਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਜਿਹੜਾ ਪ੍ਰਸ਼ਾਸਨ ਆ, ਇਹ ਚੁੱਪ ਕਰਕੇ ਬੈਠਾ ਤਮਾਸ਼ਾ ਦੇਖ ਰਿਹਾ, ਕਿਉਂਕਿ ਜਿੰਨੇ ਵੀ ਟਿੱਪਰ ਜਾ ਰਹੇ ਆ, ਓਵਰਲੋਡ ਜਾ ਰਹੇ ਆ। ਤੂੜੀ ਦੀਆਂ ਟਰਾਲੀਆਂ ਫੈਕਟਰੀ ਨੂੰ ਓਵਰਲੋਡ ਜਾ ਰਹੀਆਂ, ਜਿਹੜੀਆਂ ਪਰਾਲੀ ਵਾਲੀਆਂ ਟਰਾਲੀਆਂ ਜਿਹੜੀਆਂ ਬੀਤ ਨੂੰ ਜਾ ਰਹੀਆਂ, ਉਹ ਵੀ ਓਵਰਲੋਡ ਜਾ ਰਹੀਆਂ। ਘੱਟੋ ਘੱਟ ਵੀ ਇੰਨੀਆਂ ਲੰਬੀਆਂ ਕਿ ਪਿੱਛੇ ਕਾਰਾਂ ਨੂੰ, ਸਕੂਟਰਾਂ ਨੂੰ ਓਵਰਟੇਕ ਕਰਨਾ ਵੀ ਔਖਾ ਹੋ ਗਿਆ, ਕਿਉਂਕਿ ਇਹਨਾਂ ਭੁੰਗਾਂ ਨਾਲ, ਇਹਨਾਂ ਟਿੱਪਰ ਟਰਾਲੀਆਂ ਨਾਲ ਜਿਹੜੀਆਂ ਓਵਰਲੋਡ ਹੋ ਕੇ ਜਾ ਰਹੀਆਂ, ਕਿੰਨੀਆਂ ਮੌਤਾਂ ਹੋ ਚੁੱਕੀਆਂ। ਪਰ ਪ੍ਰਸ਼ਾਸਨ ਅੱਜ ਵੀ ਚੁੱਪ ਕਰਕੇ ਸਭ ਕੁਝ ਇਹ ਦੇਖ ਰਿਹਾ। ਅੱਗੇ ਜਿਹੜਾ ਸੀਗਾ ਵੀ ਅੱਗੇ ਫੈਸਲਾ ਹੋਇਆ ਵੀ ਦਸ ਤੋਂ ਛੇ ਵਜੇ ਤੱਕ ਟਿੱਪਰ ਚੱਲਣਗੇ ਰਾਤ ਨੂੰ, ਹੁਣ ਉਹ ਦਿਨ ਨੂੰ ਫਿਰ ਸ਼ੁਰੂ ਹੋਇਓ ਆ। ਅਸੀਂ ਬੀਤ ਏਰੀਏ ਚੋਂ ਆਏ ਆ, ਉਹ ਵੀ ਹਾਲ ਦੇਖਿਆ, ਤੇ ਅੱਜ ਆ ਸਨੌਰ ਦੇ ਵਿੱਚ ਜਿਹੜੀ ਭੋਂਗ ਵਾਲੀ ਤੂੜੀ ਵਾਲੀ ਟਰੈਲੀ ਪਲਟੀ ਹੋਆ, ਇਹਦੇ ਨਾਲ ਜਾਮ ਵੀ ਲੱਗਾ ਇੱਥੇ, ਤੇ ਇਹਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪਿਆ, ਐਕਸੀਡੈਂਟ ਵੀ ਹੋ ਸਕਦਾ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ, ਸਰਕਾਰ ਨੂੰ ਚਾਹੀਦੀ ਆ, ਜਿਹੜੀ ਇਹਨਾਂ ਵੱਡੇ ਜਿਹਨਾਂ ਦੇ ਇਹ ਟਿੱਪਰ ਟਰਾਲੇ ਜੋ ਵੀ ਹੈ ਇਹਨਾਂ ਨਾਲ ਰਲੀ ਹੋਈ ਆ, ਤਾਂ ਇਹਨੂੰ ਅੱਜ ਕਾਰਵਾਈ ਇਹਨੂੰ ਦਿਸਦੀ ਨਹੀਂ, ਕਾਰਵਾਈ ਕੀਤੀ ਨਹੀਂ ਜਾ ਰਹੀ, ਨਾ ਸਰਕਾਰ ਵੱਲੋਂ ਨਾ ਪ੍ਰਸ਼ਾਸਨ ਵੱਲੋਂ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਓਵਰਲੋਡ ਟਰਾਲੀਆਂ ਆ, ਚਾਹੇ ਤੂੜੀ ਵਾਲੀਆਂ ਆ, ਚਾਹੇ ਪਰਾਲੀ ਵਾਲੀਆਂ ਆ, ਚਾਹੇ ਟਿੱਪਰ ਓਵਰਲੋਡ ਆ, ਅਸੀਂ ਬੰਗਿਆਂ ਚੌਂਕ 'ਚ ਖੜ ਕੇ ਉੱਥੇ ਧਰਨਾ ਵੀ ਲਾਵਾਂਗੇ ਤੇ ਅਸੀਂ ਇਹ ਸਭ ਕੁਝ ਦਿਖਾਵਾਂਗੇ ਪ੍ਰਸ਼ਾਸਨ ਨੂੰ ਜੋ ਉਹਨਾਂ ਦੀ ਨੱਕ ਥੱਲੇ ਹੋ ਰਿਹਾ। ਤੇ ਇਹਦੇ ਨਾਲ ਅਸੀਂ ਜਿਹੜਾ ਨਸ਼ਾ, ਭ੍ਰਿਸ਼ਟਾਚਾਰ, ਕਤਲ ਰੋਜ਼ ਹੋ ਰਹੇ ਆ, ਗੋਲੀਆਂ ਚੱਲ ਰਹੀਆਂ ਆ, ਡਾਕੇ ਹੋ ਰਹੇ, ਦੁਕਾਨਾਂ ਲੁੱਟੀਆਂ ਜਾ ਰਹੀਆਂ, ਇਹਦੇ ਵਿਰੋਧ 'ਚ ਗੜ੍ਹਸ਼ੰਕਰ ਡੀਐਸਪੀ ਦੇ ਵੀਹ ਨੂੰ ਧਰਨਾ ਲਾ ਕੇ punjab ਦੇ ਗ੍ਰਹਿ ਮੰਤਰੀ ਨੂੰ ਮੰਗ ਮੰਗ ਪੱਤਰ ਦੇਵਾਂਗੇ। ਇਸ ਤੋਂ ਬਾਅਦ ਜੰਗ ਜਿਹੜੀ ਆ ਉਹ ਛੇੜਾਂਗੇ।
ਇਹ ਟਰੈਕਟਰ ਟਰਾਲੀ ਫਿਲੌਰ ਤੋਂ ਤੂੜੀ ਭਰ ਕੇ ਸੈਲੇ ਫੈਕਟਰੀ ਨੂੰ ਆ ਰਹੇ ਸੀ। ਇਹਦਾ ਤੜਕੇ ਕਰੀਬ ਸਾਢੇ ਤਿੰਨ ਚਾਰ ਕੁ ਵਜੇ ਸੈਵਨ ਤੇ ਅਚਾਨਕ ਇਹਦਾ ਟਾਇਰ ਅ, ਫਟ ਗਿਆ, ਜੋ ਕਿ ਇਹ ਰੋਡ ਅਸੀਂ ਐਸਐਸਐਫ ਨੇ ਸੁਚਾਰੂ ਅ, ਢੰਗ ਨਾਲ ਚਾਲੂ ਕਰਾ ਦਿੱਤਾ ਆ ਤੇ ਮੌਕੇ ਟੀਮਾਂ ਪਹੁੰਚੀਆਂ ਆ ਸਾਡੀ ਐਸਐਸਐਫ।
ਜਾਨੀ ਨੁਕਸਾਨ ਤੋਂ?
ਜਾਨੀ ਨੁਕਸਾਨ ਨਹੀਂ ਜੀ ਕੋਈ ਵੀ।
ਚਲੋ ਠੀਕ।